ਆਪਣੇ ਦੇਸ਼ ਦੇ ਲਈ ਮੈਡਲ ਲੈ ਕੇ ਤੁਸੀਂ ਜੋਸ਼ ਦੇ ਨਾਲ ਵਾਪਸ ਆਉਂਦੇ ਹੋ, ਪਰ ਤੁਹਾਨੂੰ ਇੱਥੇ ਰਿਸੀਵ ਕਰਨ ਵਾਸਤੇ, ਤੁਹਾਡਾ ਇੱਥੇ ਸਵਾਗਤ ਕਰਨ ਵਾਸਤੇ ਕੋਈ ਵੀ ਨਹੀਂ ਹੁੰਦਾ।
ਕੋਈ ਵੀ ਨਹੀਂ। ਭਰਾ ਆਂਦਾ, ਹਾਰ ਲਿਆਂਦਾ, ਮੈਨੂੰ ਐਕਟਿਵਾ ਤੇ ਬਿਠਾ ਕੇ ਲੈ ਜਾਂਦਾ।
ਆਪਣੇ ਦੇਸ਼ ਦੇ ਲਈ, ਆਪਣੇ ਸੂਬੇ ਦੇ ਲਈ, ਆਪਣੇ ਸ਼ਹਿਰ ਦੇ ਲਈ ਮੈਡਲ ਲੈ ਕੇ ਤੁਸੀਂ ਜੋਸ਼ ਦੇ ਨਾਲ ਵਾਪਸ ਆਉਂਦੇ ਹੋ, ਪਰ ਤੁਹਾਨੂੰ ਇੱਥੇ ਰਿਸੀਵ ਕਰਨ ਵਾਸਤੇ, ਤੁਹਾਡਾ ਇੱਥੇ ਸਵਾਗਤ ਕਰਨ ਵਾਸਤੇ ਕੋਈ ਵੀ ਨਹੀਂ ਹੁੰਦਾ।
ਜੀ।
ਇਹ ਸੱਚ ਹੈ ਗੱਲ?
ਹਾਂ ਵੀਰੇ, ਸੱਚ ਹੈ।
ਕੋਈ ਵੀ ਨਹੀਂ ਖੜਾ ਹੁੰਦਾ ਇੱਥੇ?
ਕੋਈ ਵੀ ਨਹੀਂ। ਭਰਾ ਆਂਦਾ, ਹਾਰ ਲਿਆਂਦਾ ਤੇ ਮੈਨੂੰ ਐਕਟਿਵਾ ਤੇ ਬਿਠਾ ਕੇ ਲੈ ਜਾਂਦਾ।
ਇਹ ਸਵਾਗਤ ਹੈ।
ਇਹ ਸਵਾਗਤ ਹੈ।
ਕਦੇ ਮਨ ਦੇ ਵਿੱਚ ਤਰੁਣ ਬਾਈ, ਕਿਉਂਕਿ ਹੁਣ ਤੁਹਾਡੇ ਕੋਲ ਟੋਟਲ ਮੈਡਲ ਕਿੰਨੇ ਨੇ, ਇਹ ਦੱਸੋ।
ਮੈਂ ਵੀਰੇ 18 ਕੰਟਰੀਆਂ ਖੇਡਿਆ ਹੋਇਆ, 16 ਜਿਹੜੇ ਨੇ ਉਹ 'ਚ ਕਈ ਕਈ ਮਤਲਬ ਡਿਫਰੈਂਟ ਡਿਫਰੈਂਟ ਮੈਡਲ ਨੇ, ਮੈਡਲ ਹੈਗੇ ਨੇ। ਔਰ ਜਿਹੜੇ ਦੋ ਏਸ਼ੀਅਨ ਚੈਂਪੀਅਨਸ਼ਿਪ ਨੇ ਜਿਹਦੇ ਵਿੱਚ ਮੈਂ ਰਿਕਾਰਡ ਬਣਾਇਆ ਸੀ। ਅੱਜ ਤੋਂ ਪਹਿਲਾਂ ਪੰਜਾਬ ਦੇ ਵਿੱਚ ਪੈਰਾ karate ਦੇ ਵਿੱਚ ਕਿਸੇ ਦੇ ਮੈਡਲ ਨਹੀਂ ਹੈ, ਉਹ ਮੈਂ ਹਿਸਟਰੀ ਬਣਾਈ ਆ, ਦੋ ਮੈਡਲ ਨੇ ਮੇਰੇ ਕੋਲ।
ਤੁਹਾਡੇ ਰਿਕਾਰਡ ਨੇ ਉਹ?
ਹਾਂਜੀ, ਪੈਰਾ ਏਸ਼ੀਅਨ karate ਚੈਂਪੀਅਨਸ਼ਿਪ ਦੇ।
ਕਿਆ ਬਾਤ ਹੈ।
ਇੱਕ ਸਿਲਵਰ, ਇੱਕ ਬ੍ਰਾਊਨਜ਼ ਦਾ।
ਉਹ ਤੁਹਾਡੇ ਨਾਮ ਨੇ?
ਮੇਰੇ ਨਾਮ ਨੇ।
ਅੱਛਾ, ਫਿਰ ਜਿਵੇਂ ਤੁਹਾਡੇ ਕੋਲ 18, ਤੁਸੀਂ ਦੱਸ ਰਹੇ ਹੋ 18 ਕੰਟਰੀਜ਼ ਦੇ ਵਿੱਚ ਤੁਸੀਂ ਖੇਡੇ ਹੋ, ਇਸ ਤੋਂ ਇਲਾਵਾ ਹੋਰ ਕੀ ਪ੍ਰਾਪਤੀਆਂ ਨੇ?
ਜੀ। ਇਸ ਤੋਂ ਇਲਾਵਾ ਫਿਰ ਮੈਂ ਨੈਸ਼ਨਲ ਖੇਡਿਆ ਹੋਇਆ ਅਤੇ ਨੈਸ਼ਨਲ ਦੇ ਵਿੱਚ ਮੇਰੇ ਕਈ ਬੈਸਟ ਪਲੇਅਰ ਅਵਾਰਡਸ ਨੇ ਅਤੇ ਕਈ ਮੈਡਲ ਨੇ ਨੈਸ਼ਨਲ 'ਚ। ਔਰ ਮੇਰੇ ਕੋਲ ਨੈਸ਼ਨਲ karate ਕੋਚ ਦੀ ਡਿਗਰੀ ਹੈ ਔਰ ਜੂਡੀ ਦੀ ਡਿਗਰੀ ਹੈ, ਰੈਫਰੀ ਦੀ, ਅਤੇ ਖੁਦ ਇੱਕ ਪਲੇਅਰ ਹਾਂ। ਔਰ ਮੇਰੀ ਅਕੈਡਮੀ ਹੁਣ ਮੈਂ ਰਨ ਕਰ ਰਿਹਾ, ਤਰੁਣ karate ਅਕੈਡਮੀ।
ਜਿਹਦੇ ਵਿੱਚ ਤੁਸੀਂ ਬੱਚਿਆਂ ਨੂੰ ਸਿਖਾਉਂਦੇ ਹੋ?
ਹਾਂਜੀ, ਜਿੱਥੇ ਮੈਂ ਸਿਖਾਉਂਦਾ, ਫ੍ਰੀ ਆਫ ਕੋਸਟ ਸਿਖਾਉਂਦਾ ਬੱਚਿਆਂ ਨੂੰ।
ਅੱਛਾ, ਕੋਈ ਫੀਸ ਨਹੀਂ ਚਾਰਜ ਕਰਦੇ?
ਨਹੀਂ, ਉਹ ਇੱਕ ਸਕੂਲ ਹੈ ਗੌਰਮੈਂਟ ਸਕੂਲ, ਜਿੱਥੇ ਮੈਂ ਆਹ ਮੁਹਿੰਮ ਚਲਾ ਰਿਹਾ ਅਤੇ ਉਹਦੇ ਵਿੱਚ ਕਈ ਬੱਚੇ ਨੈਸ਼ਨਲ ਇੰਟਰਨੈਸ਼ਨਲ ਵੀ ਖੇਡ ਆਏ, ਸਕੂਲ ਗੇਮਾਂ 'ਚ ਵੀ ਉਹਨਾਂ ਦੇ ਮੈਡਲ ਨੇ।
ਜਿਹੜੀ ਮੇਰੇ ਮਨ ਦੇ ਵਿੱਚ ਸਵਾਲ ਆ ਰਿਹਾ ਤਰੁਣ ਬਾਈ, ਜਿਵੇਂ ਤੁਸੀਂ ਦੱਸ ਰਹੇ ਹੋ ਤੁਹਾਡੀ ਫਾਈਨੈਂਸ਼ੀਅਲ ਕੰਡੀਸ਼ਨ ਨਹੀਂ ਠੀਕ, ਪਰ ਉਹਦੇ ਬਾਵਜੂਦ ਤੁਸੀਂ ਫ੍ਰੀ ਆਫ ਕਾਸਟ ਬੱਚਿਆਂ ਨੂੰ ਟ੍ਰੇਨ ਕਰ ਰਹੇ ਹੋ।
ਜੀ। ਦੇਖੋ ਵੀਰੇ, ਜਿਹੜੇ ਬੱਚੇ ਨੇ ਉਹ ਵੀ ਗਰੀਬ ਘਰ ਦੇ ਨੇ।
ਹਾਏ ਹਾਏ,
ਜੇ ਅੱਜ ਮੈਂ ਉਹਨਾਂ ਦੀ ਹੈਲਪ ਨਹੀਂ ਕਰੂੰਗਾ ਅਤੇ ਜਿਹਨੇ ਮੇਰੀ ਹੈਲਪ ਕਰੀ ਗਰੀਬ, ਉਹ ਦੇਖ ਕੇ ਉਹ ਕੀ ਸੋਚੂਗਾ?
ਕਿਆ ਬਾਤ ਹੈ।
ਇਹ ਤਾਂ ਵੀਰੇ ਅੱਗੇ ਤੋਂ ਅੱਗੇ ਵਧੂਗਾ। ਜੇ ਕੋਈ ਨਹੀਂ ਪੁੱਛਦਾ ਡਜ਼ਨਟ ਮੈਟਰ, ਲੇਕਿਨ ਜਿਹੜਾ ਮੇਰਾ ਹੁਨਰ ਹੈ ਵੀਰੇ ਉਹ ਤਾਂ ਅੱਗੇ ਜਾਵੇ, ਉਹ ਨਹੀਂ ਰੁਕਣਾ ਚਾਹੀਦਾ। ਜੇ ਮੈਂ ਕਿਸੇ ਨੂੰ ਨਸ਼ੇ ਨੂੰ ਛਡਾ ਕੇ ਗੇਮਾਂ ਵਿੱਚ ਲੈ ਕੇ ਆ ਰਿਹਾ ਤਾਂ ਇਹ ਚੀਜ਼ ਵਧੀਆ ਹੀ ਕਰ ਰਿਹਾ, ਕੁਛ ਮੈਂ ਮਾੜਾ ਥੋੜ੍ਹੀ ਕਰ ਰਿਹਾ। ਔਰ ਉੱਪਰੋਂ ਜਿਹੜੇ ਗਰੀਬ ਨੇ, ਈਵਨ ਜਿਹੜੇ ਨਹੀਂ ਅਫੋਰਡ ਕਰ ਸਕਦੇ, ਜੇ ਉਹ ਕੱਲ੍ਹ ਨੂੰ ਕਿਤੇ ਜੋਬਸ 'ਤੇ ਲੱਗਦੇ ਵੀ ਨੇ ਤਾਂ ਉਹਨਾਂ ਦੇ ਪੇਰੈਂਟ ਦਾ ਕਰੀਅਰ ਸੈੱਟ ਹੋ ਜਾਣਾ ਸਾਰਾ।
ਤੁਹਾਡੇ ਹਾਂ ਉਹ ਹਾਂ, ਤੁਹਾਡੇ ਵਾਸਤੇ ਬਹੁਤ ਮਾਣ ਵਾਲੀ ਗੱਲ ਆ ਫਿਰ ਕਿ ਤੁਸੀਂ ਇੱਕ ਬੂਟਾ ਲਾਇਆ ਸੀ, ਉਹ ਅੱਜ ਇੱਕ ਵ੍ਰਿਕਸ਼ ਬਣ ਗਿਆ ਅਤੇ ਉਹਦੇ ਅੰਦਰ ਉਹਦਾ ਪਰਿਵਾਰ ਉਸ ਦੀ ਛਾਂ ਨੂੰ ਮਾਣ ਰਿਹਾ।
ਜੀ। ਜੀ ਜੀ।
ਅੱਛਾ, ਤੁਸੀਂ ਜਿਵੇਂ ਫਿਰ ਫਾਈਨੈਂਸ਼ੀਅਲ ਆਪਣੇ ਪਰਿਵਾਰ ਦੀ ਕੰਡੀਸ਼ਨ ਨੂੰ ਚਲਾਉਣ ਵਾਸਤੇ, ਜਿਵੇਂ ਤੁਸੀਂ ਜ਼ਿਕਰ ਕੀਤਾ ਸੀਗਾ ਕਿ ਘਰ ਦੇ ਵਿੱਚ ਟੀਨਾਂ ਪਈਆਂ ਹੋਈਆਂ ਸੀਗੀਆਂ, ਕੱਚੀਆਂ ਕੰਧਾਂ ਸੀਗੀਆਂ, ਫਿਰ ਉਹ ਚੀਜ਼ ਤੋਂ ਕਿਸ ਤਰੀਕੇ ਦੇ ਨਾਲ ਪਰਿਵਾਰ ਨੂੰ ਬਾਹਰ ਕੱਢਿਆ?
ਜੀ ਜੀ।
ਮੈਂ ਜਦ ਥੋੜ੍ਹਾ ਮੈਚੁਰ ਹੋਇਆ ਅਤੇ ਮੈਂ ਉਸ ਘਰ ਨੂੰ ਵੇਚ ਕੇ ਇੱਕ ਨਵਾਂ ਘਰ ਲਿਆ, ਉਸਦੀ ਬਿਹੇਵ 'ਤੇ ਉਹ ਵੇਚ ਕੇ, ਅਤੇ ਖੇਡਣ ਨੂੰ ਜਾਣਾ ਹੁੰਦਾ ਸੀਗਾ, ਪੈਸੇ ਨਹੀਂ ਹੁੰਦੇ ਸੀ ਅਤੇ ਪਾਪਾ 'ਤੇ ਵੀ ਕਰਜ਼ਾ ਸੀਗਾ। ਫਿਰ ਪਲੈਨਿੰਗ ਕਰੀ, ਚੱਲ ਘਰ ਲੈ ਲਿਆ, ਇਹਨੂੰ ਹੀ ਗਿਰਵੀ ਰੱਖ ਦਿੰਦੇ ਹਾਂ ਤਾਂ ਕਿ ਜਿਹੜੇ ਮਤਲਬ ਜਿਹਨਾਂ ਨੂੰ ਦੇਣਾ, ਕਿਉਂਕਿ ਘਰੇ ਆਉਂਦੇ ਸੀਗੇ ਕਰਜ਼ੇ ਲੈਣ ਅਤੇ ਹਾਂਜੀ, ਕਿਉਂਕਿ ਫਾਈਨੈਂਸ 'ਚ ਪੈਸੇ ਫੜਦੇ ਹੁੰਦੇ ਸੀਗੇ, ਉਹ ਦੇਣੇ ਪੈਂਦੇ ਸੀ।
ਜਿਹੜਾ ਕਰਜ਼ਾ ਸੀ। ਘਰੇ ਆਉਂਦੇ ਸੀ? ਅੱਛਾ, ਕਿੰਨਾ ਕਰਜ਼ਾ ਸੀ?
ਮੇਰੇ ਖਿਆਲ 12 ਕੁ ਲੱਖ ਦਾ ਕਰਜ਼ਾ ਸੀਗਾ, ਜਿਹ 'ਚੋਂ ਹੁਣ ਘੱਟ ਘਟਾ ਕੇ 9.5 10 ਲੱਖ ਰਹਿ ਗਿਆ।
ਹਜੇ 9.5 10 ਲੱਖ ਦਾ ਕਰਜ਼ਾ ਪਿਆ ਆ ਹਜੇ ਵੀ?
ਹਾਂਜੀ ਹਾਂਜੀ ਹਾਂਜੀ। ਬਟ ਹੁਣ ਹਿੰਮਤ ਤਾਂ ਟੁੱਟ ਗਈ ਕਿਉਂਕਿ ਫਾਦਰ ਸਾਹਿਬ ਨਹੀਂ ਰਹੇ।
ਫਾਦਰ ਸਾਹਿਬ ਨੂੰ ਕੀ ਦਿੱਕਤ ਹੋ ਗਈ ਸੀ ਤਰੁਣ ਬਾਈ?
ਉਹਨਾਂ ਨੂੰ ਜਿੱਥੇ ਤੱਕ ਮੈਨੂੰ ਲੱਗਿਆ ਡਾਕਟਰਾਂ ਦਾ ਸਾਂਭ ਨਹੀਂ ਹੋਇਆ ਵੀਰੇ।
ਦਿੱਕਤ ਕੀ, ਕੋਈ ਸਰੀਰਕ ਪ੍ਰੋਬਲਮ ਆਈ ਸੀ?
ਕੁਛ ਵੀ ਨਹੀਂ, ਫੀਵਰ ਆਇਆ, ਮੈਡੀਕਲ ਲੈ ਕੇ ਗਏ, ਡਾਕਟਰ ਕਹਿੰਦਾ ਐਡਮਿਟ ਕਰ ਲਓ, ਅਸੀਂ ਕਰ ਲਿਆ 3 ਦਿਨ ਅਤੇ ਵਧੀਆ ਠੀਕ ਹੋ ਗਏ ਸੀ, ਸਭ ਕੁਝ ਹੋ ਗਿਆ ਸੀ।
ਹੂੰ ਹੂੰ
ਬਟ ਅਗਲੇ ਦਿਨ ਪਤਾ ਹੀ ਨਹੀਂ ਲੱਗਿਆ, ਉਹ ਕਹਿੰਦੇ ਕਿ ਇਹਨਾਂ ਨੂੰ ਮੇਜਰ ਡੇਂਗੂ ਹੋ ਗਿਆ, ਇਹਨਾਂ ਦੀ ਕਿਡਨੀਆਂ ਖਰਾਬ ਹੋ ਗਈਆਂ ਅਤੇ ਅੰਦਰਲੀਆਂ ਨਾੜਾਂ ਖਤਮ ਹੋ ਗਈਆਂ। ਅਤੇ ਮੈਂ ਉਸ ਟਾਈਮ ਮੇਰੇ ਥੱਲੋਂ ਪੈਰਾਂ ਥੱਲੋਂ ਜ਼ਮੀਨ ਨਿਕਲ ਗਈ। ਮੈਂ ਕਿਹਾ ਹੁਣ ਤਾਂ ਰੇਹੜੀ 'ਤੇ ਚੰਗੇ ਭਲੇ ਖੜ੍ਹੇ ਸੀਗੇ,
ਵੀ ਇੱਕੋ ਲਖਤ ਕੀ ਹੋ ਗਿਆ?
ਇੱਕੋ ਲਖਤ ਯਾਨੀ ਹੱਥਾਂ 'ਚੋਂ ਹੀ ਚਲੇ ਗਏ। ਤੋ ਉਹ ਟਾਈਮ ਵੀਰੇ ਬਹੁਤ, ਮੈਂ ਖੁਦ ਡਿਪਰੈਸ਼ਨ ਚਲੇ ਗਿਆ ਸੀਗਾ। ਔਰ ਉਸ ਤੋਂ ਬਾਅਦ ਮੇਰੀ ਏਸ਼ੀਅਨ ਗੇਮ ਸੀਗੀ, ਲੇਕਿਨ ਮੈਂ ਹਾਰ ਨਹੀਂ ਮੰਨੀ। ਕਮਰੇ 'ਚ ਮੈਂ ਨਿਕਲਿਆ, ਉੱਠਿਆ,
ਕਿੰਨਾ ਟਾਈਮ ਕਮਰੇ 'ਚ ਰਹੇ?
ਲਗਾ ਲਓ 6-7 ਮਹੀਨੇ ਦਾ।
ਇੱਕ ਕਮਰੇ 'ਚ 6-7 ਮਹੀਨੇ ਰਹੇ?
ਹਾਂਜੀ ਹਾਂਜੀ।
ਬਾਹਰ ਨਿਕਲਦੇ ਨਹੀਂ ਸੀ?
ਨਿਕਲਦਾ ਸੀ ਬਟ ਜੀਅ ਨਹੀਂ ਕਰਦਾ ਸੀਗਾ ਬਾਹਰ ਜਾਣ ਦਾ।
ਕਾਰਨ?
ਫਾਦਰ ਸਾਹਿਬ।